ਅੱਗੇ ਚੱਲਦੇ ਹਾਂ ਹੁਣ ਆਪਾਂ। ਵਿੱਚ ਦੀ ਫੋਨ ਆ ਗਿਆ ਸੀ, ਫੋਨ ਕਰਕੇ ਆਪਾਂ ਨੂੰ ਕੱਟਣਿਆ ਪੈ ਗਈ ਵੀਡੀਓ, ਠੀਕ ਆ। ਅੱਗੇ ਚੱਲਦੇ ਹਾਂ ਆਪਾਂ, ਕਿਹਦੇ ਕੋਲੇ ਕਿੰਨੇਵੇਂ ਸਵਾਲ ਤੇ ਆਗੇ ਆਪਾਂ? ਅਭਾਜ ਸੰਖਿਆਵਾਂ ਕੱਢ ਲਈਆਂ ਸੀ ਇੱਕ, ਦੋ, ਤਿੰਨ, ਚਾਰ ਤੇ ਪੰਜ, ਛੇ, ਜਿੰਨੀਆਂ ਵੀ ਆ ਗਈਆਂ ਇਹ ਓਕੇ ਹੋ ਗਈਆਂ ਸਾਰੀਆਂ। ਅੱਗੇ ਚੱਲਦੇ ਹਾਂ ਆਪਾਂ। ਚਾਰ ਹਜ਼ਾਰ ਤਿੰਨ ਸੌ ਅਠਾਰਾਂ ਨੂੰ ਕਿਸ ਸੰਖਿਆ ਨਾਲ ਭਾਗ ਕਰੀਏ ਕਿ ਭਾਗਫਲ ਸਤਾਰਾਂ ਪ੍ਰਾਪਤ ਹੋਵੇ? ਠੀਕ ਆ, ਭਾਗਫਲ ਕਿੰਨਾ ਪ੍ਰਾਪਤ ਹੋਵੇ? ਹੁਣ ਦੇਖੋ, ਇਸ ਤਰ੍ਹਾਂ ਦੇ ਸਵਾਲ ਆ ਜਿਹੜੇ ਹੈਗੇ ਆ, ਤੁਸੀਂ ਵੀ ਦੇਖ ਲਿਓ, ਦੂਜਿਓ ਤੁਸੀਂ ਵੀ ਦੇਖ ਲਿਓ ਇਹ ਚ। ਹੁਣ ਇਸ ਤਰ੍ਹਾਂ ਦੇ ਸਵਾਲ ਦੇ ਵਿੱਚ ਤੁਹਾਨੂੰ ਮੈਂ ਅੱਗੇ ਵੀ ਇਹ ਗੱਲ ਦੱਸੀ ਸੀ, ਕਈ ਸਵਾਲਾਂ ਦੇ ਵਿੱਚ ਤੁਹਾਨੂੰ ਉੱਤਰ ਵਾਲੇ ਪਾਸਿਓਂ ਚੱਲਣਾ ਪਊਗਾ, ਜਿਹੜਾ ਉੱਤਰ ਦਿੱਤਾ ਪਿਆ ਉਹਦੇ ਹਿਸਾਬ ਦੇ ਨਾਲ ਦੇਖ ਕੇ ਚੱਲਣਾ ਪਊਗਾ। ਕੀ ਕਹਿੰਦਾ ਉਹ? ਚਾਰ ਹਜ਼ਾਰ ਤਿੰਨ ਸੌ ਅਠਾਰਾਂ ਨੂੰ ਕਿਸ ਸੰਖਿਆ ਨਾਲ ਭਾਗ ਕਰੀਏ, ਕਿਹੜੀ ਸੰਖਿਆ ਦੇ ਨਾਲ ਭਾਗ ਕਰੀਏ ਕਿ ਭਾਗਫਲ ਕਿੰਨਾ ਆ ਜਾਏ ਆਪਣੇ ਕੋਲੇ? ਸਤਾਰਾਂ। ਕਿੰਨਾ ਆ ਜਾਵੇ? ਸਤਾਰਾਂ ਆ ਜਾਵੇ, ਠੀਕ ਆ। ਇਹਦੇ ਵਿੱਚ ਉਲਟ ਕਰ ਦਈਦਾ ਹੁੰਦਾ, ਜਿੰਨੇ ਉੱਤਰ ਦਿੱਤੇ ਵੇ ਨਾ ਥੱਲੇ ਸਾਰਿਆਂ ਦੇ ਪਿੱਛੇ ਦੇਖੋ, ਦੋ ਸੌ ਤਰਵੰਜਾ ਦਿੱਤਾ ਹੋਇਆ ਉੱਤਰ, ਇੱਕ ਦੋ ਸੌ ਚੁਰੰਜਾ ਦਿੱਤਾ ਹੋਇਆ, ਇੱਕ ਦੋ ਸੌ ਚੁਤਾਲੀ ਦਿੱਤਾ ਹੋਇਆ ਤੇ ਤਿੰਨ ਸੌ ਚੁਰੰਜਾ ਦਿੱਤਾ ਹੋਇਆ। ਸਤਾਰਾਂ ਨੂੰ ਉਹਦੇ ਨਾਲ ਗੁਣਾ ਕਰ ਦਿਓ ਉੱਤਰਾਂ ਚੋਂ, ਠੀਕ ਆ। ਪਿੱਛੇ ਜਿਹੜਾ ਇਹਦੇ ਅੱਠ ਬਣਨਾ ਚਾਹੀਦਾ। ਸਤਾਰਾਂ ਨੂੰ ਪਹਿਲੇ ਉੱਤਰ ਜਿਵੇਂ ਪਹਿਲਾ ਹੈਗਾ ਦੋ ਸੌ ਤਰਵੰਜਾ ਹੈਗਾ, ਦੋ ਸੌ ਕਿੰਨਾ ਹੈਗਾ? ਤਰਵੰਜਾ। ਇੱਧਰ ਕਿੰਨਾ ਹੈਗਾ? ਦੋ ਸੌ ਚੁਰੰਜਾ, ਦੋ ਸੌ ਚੁਰੰਜਾ, ਹਾਂਜੀ, ਦੋ ਸੌ ਚੁਤਾਲੀ ਤੇ ਤਿੰਨ ਸੌ ਚੁਰੰਜਾ, ਠੀਕ ਆ। ਇਹ ਆ ਗਏ ਆਪਣੇ ਕੋਲੇ। ਹੁਣ ਆਪਣੇ ਕੋਲੇ ਦੇਖਣ ਵਾਲੀ ਗੱਲ ਇਹ ਆ ਵੀ ਅੱਠ ਨੂੰ ਸੱਤ ਦੇ, ਜਦੋਂ ਅੱਠ ਦੇ ਬਰਾਬਰ ਆਵੇ, ਸੱਤ ਨੂੰ ਸਤਾਰਾਂ ਨੂੰ ਕਿਹਨੇ ਕਿੰਨੇ ਅੱਠ ਦੇ ਬਰਾਬਰ ਜਾਂਦਾ ਹੁੰਦਾ ਜਿਹੜਾ, ਸੱਤ ਚੌਕਾ ਅਠਾਈ ਬਣਨਗੇ, ਠੀਕ ਆ। ਇਹਨਾਂ ਤਿੰਨਾਂ ਚੋਂ ਕੋਈ ਨਾ ਕੋਈ ਹੋਊਗਾ ਜਿਹਦੇ ਨਾਲ ਕਿ ਇਹ ਸੰਖਿਆ ਜਿਹੜੀ ਹੈਗੀ ਇਹ ਬਣਦੀ ਹੋਊਗੀ। ਇਹਨਾਂ ਨੂੰ ਗੁਣਾ ਕਰ ਦਿਓ ਹੁਣ ਦੋ ਸੌ ਚੁਰੰਜਾ ਨੂੰ ਪਹਿਲਾਂ, ਦੋ ਸੌ ਚੁਰੰਜਾ ਨੂੰ ਸਤਾਰਾਂ ਨਾਲ ਕਰ ਦਿਓ ਪਹਿਲਾਂ, ਠੀਕ ਆ। ਸਤਾਰਾਂ ਚੌਕੀ ਅਠਾਹਠ, ਛੇ ਅਸਲ, ਸਤਾਰਾਂ ਪੰਜ ਸਤਾਰਾਂ ਪੰਜ ਪਚਾਸੀ ਤੇ ਛੇ ਇਕਾਨਵੇਂ, ਇਕਾਨਵੇਂ, ਠੀਕ ਆ। ਨੌ ਅਸਲ, ਸਤਾਰਾਂ ਦੂਣਾ ਚੌਂਤੀ, ਚੌਂਤੀ ਤੇ ਨੌ ਕਿੰਨੇ ਹੁੰਦੇ ਆ? ਤਰਤਾਲੀ, ਠੀਕ ਆ। ਇਹਦਾ ਮਤਲਬ ਕਿਹੜਾ ਆ ਗਿਆ? ਤਰਤਾਲੀ, ਚਾਰ ਹਜ਼ਾਰ ਤਿੰਨ ਸੌ ਅਠਾਰਾਂ ਆ ਗਿਆ ਨਾ। ਇਹਦਾ ਮਤਲਬ ਦੋ ਹਜ਼ਾਰ ਪੰਜ ਸੌ ਪੰਜ ਸੌ ਚੁਰੰਜਾ ਜਿਹੜਾ ਹੈਗਾ, ਇਹਦਾ ਇਹਦੇ ਨਾਲ ਭਾਗ ਕਰੀਏ ਤਾਂ ਉੱਤਰ ਭਾਗਫਲ ਕਿੰਨਾ ਆਊਗਾ? ਸਤਾਰਾਂ ਆਊਗਾ। ਕਿਹੜੀ ਸੰਖਿਆ ਉੱਤਰ ਆ ਗਿਆ ਆਪਣੇ ਕੋਲੇ? ਦੂਜੀ ਆਪਸ਼ਨ ਆਪਦੇ ਵਿੱਚ ਕਲੀਅਰ ਆ ਗਈ, ਠੀਕ ਆ। ਕਹਿਣ ਦਾ ਭਾਵ ਜੇ ਭਾਗ ਕਰਨ ਨੂੰ ਕਵੇ ਤੁਸੀਂ ਭਾਗਫਲ ਨੂੰ ਖੁਸ਼ੀ ਦੇਖ ਲਓ ਇੱਧਰ, ਹੁਣ ਸਮਝ ਲਓ, ਜਦੋਂ ਚਾਰ ਹਜ਼ਾਰ ਤਿੰਨ ਸੌ ਅਠਾਰਾਂ ਨੂੰ ਭਾਗ ਪਤਾ ਨਹੀਂ ਵੀ ਕਿਹੜੀ ਸੰਖਿਆ ਨਾਲ ਕਰੀਏ, ਭਾਗਫਲ ਕਹਿੰਦਾ ਸਤਾਰਾਂ ਆ ਜੇ, ਜਿੰਨੇ ਉੱਤਰ ਦਿੱਤੇ ਹੋਣ ਉੱਤਰ ਵਾਲੇ ਪਾਸੇ ਤੋਂ ਚੱਲਣਾ। ਹੁਣ ਸਵਾਲ ਵਾਲੇ ਪਾਸੇ ਨੂੰ ਉੱਤਰਾਂ ਦੇ ਨਾਲ ਤੁਸੀਂ ਗੁਣਾ ਕਰ ਦਿਓ ਜਿੰਨਾ ਭਾਗਫਲ ਨੂੰ ਕਹਿੰਦਾ। ਜਦੋਂ ਗੁਣਾ ਕਰੋਗੇ ਇਹਦੇ ਬਰਾਬਰ ਆਉਣਾ ਚਾਹੀਦਾ, ਜਿਹੜੀ ਸੰਖਿਆ ਦੇ ਨਾਲ ਗੁਣਾ ਕਰਨ ਤੇ ਇਹਦੇ ਬਰਾਬਰ ਆ ਗਿਆ, ਉਹ ਆਪਾਂ ਨੂੰ ਪਤਾ ਲੱਗ ਜਾਊਗਾ ਵੀ ਉਹ ਸੰਖਿਆ ਜਿਹੜੀ ਹੈਗੀ ਉਹਦੇ ਨਾਲ ਗੁਣਾ ਕਰਨ ਤੇ ਇੰਨਾ ਭਾਗਫਲ ਆ ਜਾਂਦਾ। ਅੱਗੇ ਆ ਸੰਖਿਆ ਦੋ ਹਜ਼ਾਰ ਨੌ ਸੌ ਦਸ ਵਿੱਚ ਹੋਰ ਕਿੰਨੇ ਜੋੜੀਏ ਕਿ ਜਿਸ ਨੂੰ ਬਾਰਾਂ ਨਾਲ ਵੰਡਣ ਤੇ ਭਾਗਫਲ ਦੋ ਸੌ ਤਰਤਾਲੀ ਆ ਜੇ? ਬਾਰਾਂ ਨਾਲ ਵੰਡਣ ਤੇ ਦੋ ਸੌ ਤਰਤਾਲੀ ਆ ਜਾਵੇ। ਇਹ ਵੀ ਹੁਣ ਦੇਖੋ, ਇਹਦੇ ਚ ਵੀ ਸੋਚਣ ਵਾਲੀ ਗੱਲ ਆ। ਕੀ ਕਹਿੰਦਾ ਉਹ? ਕਿੰਨੇ ਹੋਰ ਜੋੜੀਏ, ਕਿੰਨੇ ਹੋਰ ਜੋੜੀਏ ਕਿ ਭਾਗਫਲ ਕਿਹਦੇ ਨਾਲ ਵੰਡਣ ਦੇ ਆ? ਦੇਖੋ, ਕੋਈ ਵੀ ਸੰਖਿਆ ਜਿਹੜੀ ਹੈਗੀ ਆ, ਉਹਨੂੰ ਵੰਡਣ ਦੇ ਉੱਤੇ ਕਿੰਨਾ ਬਣ ਜਾਂਦਾ, ਕਿੰਨੀ ਕਹਿੰਦਾ ਕਿਹਦੇ ਵਿੱਚ ਕੀ ਜੋੜੀਏ? ਦੋ ਹਜ਼ਾਰ, ਬੋਲੋ। ਕੀ ਗੱਲ, ਅੱਜ ਕੱਲ ਚੁੱਪ ਜਿਹੀ ਬੈਠੇ ਹੋ ਤੁਸੀਂ, ਕਿ ਤੁਹਾਨੂੰ ਪਤਾ ਨਹੀਂ ਵੀ ਕਿੱਥੇ ਕਰ ਰਿਹਾ ਮੈਂ ਹੈਂ? ਤੇ ਫਿਰ ਦੇਖੋ, ਪੇਜ ਨੰਬਰ ਸੱਤ ਦੇ ਉੱਤੇ ਸਵਾਲ ਹੈ, ਇੰਪੋਰਟੈਂਟ ਆ, ਸਾਰਿਆਂ ਲਈ ਜ਼ਰੂਰੀ ਹੈ ਇਹ। ਦੋ ਹਜ਼ਾਰ ਨੌ ਸੌ ਦਸ ਸੰਖਿਆ ਹੈਗੀ ਦੋ ਹਜ਼ਾਰ ਨੌ ਸੌ,
ਦਸ।
ਉਹ ਕਹਿੰਦਾ ਇਹਨੂੰ ਇਹਦੇ ਵਿੱਚ ਕੀ ਜੋੜੀਏ, ਕੀ ਜੋੜੀਏ ਕਿ ਜਿਸ ਨੂੰ
ਜੋੜੀਏ ਇਹ ਜਿਸ ਨੂੰ ਬਾਰਾਂ ਬਾਰਾਂ ਨਾਲ ਵੰਡਣ ਤੇ
ਬਾਰਾਂ ਨਾਲ ਵੰਡਣ ਤੇ
ਭਾਗਫਲ ਦੋ ਸੌ ਤਰਤਾਲੀ ਪ੍ਰਾਪਤ ਹੁੰਦਾ ਹੈ।
ਦੋ ਸੌ ਤਰਤਾਲੀ ਪ੍ਰਾਪਤ ਹੁੰਦਾ ਹੈ, ਵੀ ਇਹਦੇ ਵਿੱਚ ਹੋਰ ਕਿੰਨੇ ਜੋੜੀਏ? ਤਾਂ ਸਿੱਧਾ ਹੀ ਤਰੀਕਾ ਹੈਗਾ, ਆਪਾਂ ਬਾਕੀ ਤਾਂ ਦੱਸਿਆ ਹੀ ਨਹੀਂ ਉਹਨੇ ਕੀ ਹੈਗਾ। ਉਹ ਕਹਿੰਦਾ ਬਾਰਾਂ ਦੇ ਨਾਲ ਭਾਗ ਦਈਏ, ਜੇਕਰ ਇਹਨੂੰ ਅਸੀਂ ਬਾਰਾਂ ਦੇ ਨਾਲ ਵੰਡ ਦਈਏ, ਸੰਖਿਆ ਨਹੀਂ ਉਹ ਵੀ ਇਹਦੇ ਚ ਕਿੰਨੇ ਹੋਰ ਜੋੜਨੇ ਪੈਣਗੇ। ਇੱਥੇ ਕੀ ਕਰ ਦਿਓ, ਇਹਨਾਂ ਦੋਨਾਂ ਨੂੰ ਗੁਣਾ ਕਰ ਦਿਓ ਆਪਸ ਵਿੱਚ। ਦੋ ਸੌ ਤਰਤਾਲੀ ਨੂੰ ਗੁਣਾ ਕਿੰਨੇ ਨਾਲ ਕਰ ਦਿਓ? ਬਾਰਾਂ ਨਾਲ। ਬਾਰਾਂ ਤੀਆ ਛੱਤੀ, ਤਿੰਨ ਹਸਲ, ਬਾਰਾਂ ਚੌਕ ਅੜਤਾਲੀ, ਅੜਤਾਲੀ ਤੇ ਤਿੰਨ ਇਕਵੰਜਾ, ਪੰਜ ਹਸਲ, ਬਾਰਾਂ ਦੂਣਾ ਚੌਵੀ ਤੇ ਪੰਜ ਕਿੰਨੇ ਹੁੰਦੇ ਆ? ਉਨੱਤੀ। ਦੋ ਹਜ਼ਾਰ ਨੌ ਸੌ ਸੋਲਾਂ ਚਾਹੀਦਾ ਆਪਾਂ ਨੂੰ, ਠੀਕ ਆ? ਦੋ ਹਜ਼ਾਰ ਨੌ ਸੌ ਸੋਲਾਂ ਚਾਹੀਦਾ ਆਪਾਂ ਨੂੰ ਜੇਕਰ ਇਹਨੂੰ ਵੰਡਣਾ, ਇਹਦੇ ਉੱਤੇ ਵੰਡਣ ਤੇ ਦੋ ਸੌ ਤਰਤਾਲੀ ਪ੍ਰਾਪਤ ਕਰਨਾ। ਤਾਂ ਇਹਨੂੰ ਜਦੋਂ ਦੋ ਹਜ਼ਾਰ ਨੌ ਸੌ ਸੋਲਾਂ ਨੂੰ ਵੰਡਾਂਗੇ ਬਾਰਾਂ ਦੇ ਤੇ ਭਾਗ ਭਾਗਫਲ ਕਿੰਨਾ ਆਊਗਾ? ਦੋ ਸੌ ਤਰਤਾਲੀ ਆਊਗਾ। ਤਾਂ ਹੁਣ ਦੋ ਸੌ ਨੌ ਸੌ ਸੋਲਾਂ ਚਾਹੀਦੇ ਇੱਥੇ, ਇਹਨੇ ਕਿੰਨੇ ਦਿੱਤੇ ਵੇ? ਨੌ ਸੌ। ਇਹਨੂੰ ਦੋ ਸੌ ਦੋ ਹਜ਼ਾਰ ਨੌ ਸੌ ਸੋਲਾਂ ਬਣਾਉਣ ਵਾਸਤੇ ਇਹਦੇ ਵਿੱਚ ਕਿੰਨੇ ਹੋਰ ਜੋੜਨੇ ਪੈਣਗੇ? ਇਹਦੇ ਚੋਂ ਘਟਾ ਕੇ ਛੇ ਜੋੜ ਦਿਆਂਗੇ ਆਪਾਂ। ਜੇਕਰ ਇਹਦੇ ਵਿੱਚ ਛੇ ਜੋੜ ਦਈਏ ਦੋ ਹਜ਼ਾਰ ਨੌ ਸੌ ਦਸ ਦੇ ਵਿੱਚ, ਫੇਰ ਇਹ ਦੋ ਹਜ਼ਾਰ ਨੌ ਸੌ ਸੋਲਾਂ ਬਣ ਜਾਊਗਾ ਕਿ ਨਹੀਂ? ਇਸ ਕਰਕੇ ਕਿਹਦਾ ਕਿਹਦਾ ਗਾ?
ਪੜ੍ਹ ਨਹੀਂ ਪਾਏ।
ਅੱਛਾ ਅੱਛਾ, ਚੱਲ ਕੋਈ ਨਹੀਂ, ਦੇਖਦੇ ਹਾਂ ਆਪਾਂ। ਤਾਂ ਦੋ ਹਜ਼ਾਰ ਇਹਦੇ ਵਿੱਚ ਕਰਦੇ ਦੋ ਸੌ ਤਰਤਾਲੀ, ਇਸ ਤਰੀਕੇ ਦੇ ਨਾਲ ਇਹਦਾ ਆਨਸਰ ਆ ਜਾਂਦਾਗਾ। ਸਾਰੇ ਬੱਚਿਆਂ ਨੇ ਤੁ ਕਰ ਲੈਣਾਗਾ। ਤੇ ਅੱਗੇ ਹੈ ਜੀ ਆਪਣੇ ਕੋਲੇ ਸੱਤ ਅੰਕਾਂ ਦੀ ਛੋਟੀ ਤੋਂ ਛੋਟੀ ਤੇ ਛੇ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਦਾ ਅੰਤਰ ਪਤਾ ਕਰੋ। ਕਰ ਲਓਗੇ ਕਿ ਨਹੀਂ? ਅੱਗੇ ਆ ਸੰਖਿਆ, ਇਹ ਵੀ ਸਟਾਰ ਵਾਲਾ ਵੀ ਪੂਰੀ ਵੰਡੀ ਜਾਂਦੀ ਹੈ ਦੀ ਥਾਂ ਤੇ ਕਿਹੜਾ ਅੰਕ ਆਵੇਗਾ? ਜਿਹੜਾ ਕਿ ਤਿੰਨ ਦੇ ਨਾਲ ਪੂਰੀ ਵੰਡੀ ਜਾਵੇ, ਕਿਹੜਾ ਆਊਗਾ? ਇਹਨਾਂ ਸਾਰੇ ਅੰਕਾਂ ਦਾ ਜੋੜ ਕਰਕੇ ਦੇਖ ਲਾਂਗੇ, ਜਿੰਨਾ ਆਊਗਾ ਉਹਨੂੰ ਆਪਾਂ ਮਿਥ ਲਾਂਗੇ। ਅੱਗੇ ਪੰਜਾਹ ਤੇ ਸਤਾਹਠ ਨੂੰ ਕਿਸ ਸੰਖਿਆ ਨਾਲ ਵੰਡਣ ਤੇ ਬਾਕੀ ਪੰਜ ਤੋਂ ਤੇ ਸੱਤ ਕਰਮਵਾਰ ਬਣਦਾ ਹੈ। ਪੰਜਾਹ ਅਤੇ ਸਤਵੰਜਾ ਨੂੰ ਕਿਸ ਸੰਖਿਆ ਦੇ ਨਾਲ ਵੰਡੀਏ? ਕਹਿੰਦੇ ਕਿੰਨਾ ਆ ਜਾਵੇ? ਇੱਕ ਵਾਰੀ ਪੰਜ ਬਾਕੀ ਬਚ ਜੇ ਤੇ ਦੂਜੀ ਵਾਰ ਸੱਤ। ਇਹ ਵੀ ਆਪੇ ਕਰੋਗੇ। ਬਾਕੀ ਸਵਾਲ ਤਕਰੀਬਨ ਆ ਜਿਹੜੇ ਤੁਹਾਡੇ ਆਪੇ ਹੀ ਕਰਨ ਵਾਲੇ ਆ। ਜਿਵੇਂ ਕਿ ਆਪਣਾ ਸੁਖਵੀਰ ਅਖੀਰਲਾ ਦੇਖਦੇ ਪੱਚੀ ਵਾਲਾ। ਸੁਖਵੀਰ ਦੀ ਮਹੀਨਾਵਾਰ ਆਮਦਨ ਛੱਬੀ ਹਜ਼ਾਰ ਰੁਪਏ ਹੈ। ਉਹ ਹਰ ਮਹੀਨੇ ਹਰ ਮਹੀਨੇ ਛੱਬੀ ਸੌ ਰੁਪਏ ਕੱਪੜਿਆਂ ਤੇ, ਚਾਰ ਹਜ਼ਾਰ ਰੁਪਏ ਭੋਜਨ ਤੇ, ਤਿੰਨ ਹਜ਼ਾਰ ਰੁਪਏ ਘਰ ਦੇ ਕਿਰਾਏ ਲਈ ਅਤੇ ਪੰਦਰਾਂ ਸੌ ਰੁਪਏ ਸੰਖਿਆ ਸਿੱਖਿਆ ਲਈ ਖਰਚਾ ਕਰਦਾ ਹੈ। ਉਸ ਦੀ ਮਹੀਨਾਵਾਰ ਬਚਤ ਕਿੰਨੀ ਹੋਵੇਗੀ? ਠੀਕ ਆ, ਕਰ ਲਓਗੇ, ਵੀ ਸੌਖਾ ਹੀ ਸਵਾਲ ਆ। ਇਹਦੇ ਨਾਲ ਦੂਜੇ ਦੋਨੇ ਸੈੱਟ ਆਪਣੇ ਕੰਪਲੀਟ ਹੋ ਗਏ। ਦੋਨੇ ਸੈੱਟਾਂ ਦੇ ਵਿੱਚੋਂ ਸਾਰੇ ਸਵਾਲ ਆ ਜਿਹੜੇ ਤੁਹਾਨੂੰ ਆਉਣੇ ਚਾਹੀਦੇ ਆ। ਕੱਲ੍ਹ ਨੂੰ ਆਪਾਂ ਪੂਰਨ ਸੰਖਿਆਵਾਂ ਦੀਆਂ ਕਿਰਿਆਵਾਂ ਜਿਹੜੀਆਂ ਉਹ ਕਰਾਂਗੇ, ਜਿਹਦੇ ਵਿੱਚ ਜਿਸ ਤਰ੍ਹਾਂ ਹੋਣਗੇ ਆਪਾਂ ਅੱਗੇ ਚੱਲਾਂਗੇ। ਠੀਕ ਹੈ ਜੀ, ਚਲੋ ਜੀ, ਇੰਨਾ ਜਿਹੜੀ ਹੈਗੀ ਆਪਣਾ ਇਹ ਵੀਡੀਓ ਮਿਲ ਜੂ, ਅੱਜ ਜਾ ਕੇ ਕੰਪਲੀਟ ਕਰ ਲਿਓ। ਓਕੇ।